ਖਡੂਰ ਸਾਹਿਬ ਦੇ ਨੇੜੇ ਨਾਗੋਕੇ ਮੋੜ ਵੈਦ ਕਰਮਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰਿਓ, ਅੱਜ ਆਪਾਂ ਕੁੱਜੇ ਨੂੰ ਕੱਪੜ ਮਿੱਟੀ ਕਰ ਰਹੇ ਹਾਂ ਤੇ ਇਸ ਤਰ੍ਹਾਂ ਇਹਨੂੰ ਕੱਪੜ ਮਿੱਟੀ ਭਸਮਾਂ ਜਿਹੜੀਆਂ ਵਾ, ਕੁਝ ਭਸਮਾਂ ਇਹੋ ਜਿਹੀਆਂ ਹੁੰਦੀਆਂ ਵਾ ਜਿਨ੍ਹਾਂ ਨੂੰ ਸੱਤ-ਸੱਤ ਵਾਰ ਮਿੱਟੀ ਲਾ ਲਾ ਕੇ ਇਸ ਤਰ੍ਹਾਂ ਸੀਲ ਬੰਦ ਕਰਨਾ ਪੈਂਦਾ ਕਿ ਇਹਦੇ ਵਿੱਚੋਂ ਕੋਈ ਹਵਾ ਜਿਹੜੀ ਆ ਨਿਕਲ ਨਾ ਸਕੇ। ਤੇ ਇਹਨੂੰ ਸੱਤ ਵਾਰ ਕੁੱਜਿਆਂ ਨੂੰ ਕੱਪੜ ਮਿੱਟੀ ਕਰ ਰਹੇ ਹਾਂ। ਇੱਕ ਇਹ ਵੀ ਕੁੱਜਾ ਆਪਾਂ ਕੱਪੜ ਮਿੱਟੀ ਇਹਨੂੰ ਤਿੰਨ ਵਾਰ ਹੋ ਚੁੱਕੀ ਆ ਤੇ ਸੱਤ ਵਾਰ ਕੱਪੜ ਮਿੱਟੀ ਕਰਨ ਤੋਂ ਬਾਅਦਾਂ ਸੁਕਾ ਸੁਕਾ ਕੇ ਫਿਰ ਇਹਨਾਂ ਨੂੰ ਆਪਾਂ ਅੱਗ ਦੇ ਵਿੱਚ ਰੱਖਾਂਗੇ ਤੇ ਭਸਮ ਤਿਆਰ ਹੋਊਗੀ। ਇਹੋ ਜਿਹੀਆਂ ਭਸਮਾਂ, ਕਿਉਂਕਿ ਬਹੁਤ ਹੀ ਆਪਦੇ ਹੱਥਾਂ ਨਾਲ ਤਿਆਰ ਕੀਤੀਆਂ ਹੋਈਆਂ ਭਸਮਾਂ ਬੰਦੇ ਦੀ ਓਜ ਵਧਾਉਂਦੀਆਂ ਵਾ ਤੇ ਓਜ ਵਧਣ ਨਾਲ ਸੱਤ ਦੀਆਂ ਸੱਤ ਧਾਤੂਆਂ ਜਦੋਂ ਆਪਾਂ ਦਿੰਦੇ ਹਾਂ, ਇਹੋ ਜਿਹੀਆਂ ਭਸਮਾਂ ਪੀਸ ਕੇ ਦਿੰਦੇ ਹਾਂ ਤੇ ਬਹੁਤ ਜ਼ਿਆਦਾ ਸਰੀਰ 'ਚ ਸ਼ਕਤੀ ਵੱਧ ਜਾਂਦੀ ਆ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।